ਹੁਣ ਤੁਸੀਂ ਵੀ ਲੈ ਸਕਦੇ ਹੋ ਅਠਾਰਾਂ ਤੋਂ ਪੱਚੀ ਲੱਖ ਰੁਪਏ ਤੱਕ ਦਾ ਲੋਨ। ਉਹ ਕੌਣ ਲੈ ਸਕਦੇ ਹਨ ਅਤੇ ਉਸ ਦੇ ਵਿੱਚ ਤੁਹਾਡੀ ਮਹੀਨੇ ਦੀ ਆਮਦਨ ਕਿੰਨੀ ਹੋਣੀ ਚਾਹੀਦੀ ਹੈ ਤੇ ਇਹ ਕਿਸ ਤਰੀਕੇ ਨਾਲ ਜਿਹੜਾ ਲੈ ਸਕਦੇ ਹੋ ਤੁਸੀਂ ਲੋਨ? ਜਿਸ ਵੀਰ ਭਰਾ ਦੀ ਵੀਹ ਤੋਂ ਪੱਚੀ ਹਜ਼ਾਰ ਰੁਪਏ ਮਹੀਨੇ ਦੀ ਜਿਹੜੀ ਆਮਦਨ ਆ, ਉਹ ਵੀਰ ਅਠਾਰਾਂ ਲੱਖ ਤੋਂ ਲੈ ਕੇ ਪੱਚੀ ਲੱਖ ਰੁਪਏ ਤੱਕ ਦਾ ਜਿਹੜਾ ਲੋਨ ਲੈ ਸਕਦਾ ਆ, ਸਰਕਾਰੀ ਲੋਨ। ਇਸ ਲੋਨ ਦੇ ਵਿੱਚ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਇਹ ਲੋਨ ਤੁਹਾਨੂੰ ਮਿਲ ਜਾਵੇਗਾ ਤੇ ਇਸ ਲੋਨ ਨੂੰ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਅਪਲਾਈ ਕਰਨਾ ਆ ਤੇ ਕਿਸ ਤਰੀਕੇ ਨਾਲ ਜਿਹੜਾ ਇਹ ਲੋਨ ਤੁਹਾਡੇ ਖਾਤੇ ਵਿੱਚ ਆਵੇਗਾ, ਆਜੋ ਤੁਸੀਂ ਸਟੈਪ ਬਾਏ ਸਟੈਪ ਵੀਡੀਓ ਨੂੰ ਸਾਰੀ ਸਮਝੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕੇ, ਤੇ ਵੀਡੀਓ ਨੂੰ ਸਾਰੀ ਦੇਖਿਓ ਤੇ ਸਟੈਪ ਬਾਏ ਸਟੈਪ ਉਸ ਨੂੰ ਅਪਲਾਈ ਕਰਨ ਦਾ ਪ੍ਰੋਸੈਸ ਸਮਝ ਲਿਓ। ਆਜੋ ਚੱਲਦੇ ਹਾਂ ਸਕਰੀਨ ਦੇ ਵੱਲ।
ਸਭ ਤੋਂ ਪਹਿਲਾਂ ਤੁਸੀਂ Google apps ਨੂੰ ਓਪਨ ਕਰ ਲੈਣਾ ਆ ਤੇ ਸਰਚ ਬਾਰ ਤੇ ਕਲਿੱਕ ਕਰ ਦੇਣਾ ਆ। ਤੁਹਾਡੇ ਜਿਹੜੇ ਛੇ ਮਿੰਟ ਲਏ ਜਾਣਗੇ, ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਤੁਸੀਂ ਸਰਚ ਆਈਕਨ ਤੇ ਕਲਿੱਕ ਕਰਨਾ ਆ। ਇਸ ਦੇ ਉੱਪਰ ਜਿਹੜਾ ਸਰਚ ਆ ਰਹੀ ਹੈ, ਇਸ ਤੇ ਟੱਚ ਕਰਕੇ ਲਿਖਣਾ ਆ Pradhan Mantri Awas Yojana P M A Y G N I C dot in. ਠੀਕ ਹੈ ਜੀ, Pradhan Mantri Awas Yojana ਤੇ ਜਾਣਾ ਆ ਤੇ ਜਦੋਂ ਇਹ ਤੁਹਾਡੀ ਅਫੀਸ਼ੀਅਲ ਇਹਨਾਂ ਦੀ ਵੈਬਸਾਈਟ ਹੈ, ਇਹ ਓਪਨ ਹੋ ਜਾਵੇਗੀ ਤੇ ਇਸ ਦੇ ਉੱਪਰ ਜਿਹੜਾ ਸਾਈਡ ਤੇ ਜਮਾਂ ਕੋਨੇ ਤੇ ਇੱਥੇ ਪਬਲਿਕ ਪਬਲਿਕ ਗੈਰੀਨੈਂਸ ਲਿਖਿਆ ਹੋਇਆ ਆ, ਇਸ ਤੇ ਟੱਚ ਕਰਨਾ ਆ। ਅਖੀਰ ਤੇ ਜਿਹੜਾ ਲਿਖਿਆ ਹੋਇਆ ਪਬਲਿਕ ਗ੍ਰੀਵੈਂਸ, ਠੀਕ ਹੈ ਜੀ, ਇਸ ਤੇ ਕਲਿੱਕ ਕਰਨਾ ਆ, ਇਸ ਨੂੰ ਓਕੇ ਕਰ ਦੇਣਾ ਆ। ਇਸ ਨੂੰ ਜਦੋਂ ਓਕੇ ਕਰੋਗੇ, ਫਿਰ ਇੱਕ ਵੈਬਸਾਈਟ ਜਿਹੜੀ ਓਪਨ ਹੋ ਜਾਵੇਗੀ। ਉਹ ਜਿਹੜੀ ਇਹਨਾਂ ਦੀ ਮੇਨ ਜਿਹੜੀ ਅਫੀਸ਼ੀਅਲ ਵੈਬਸਾਈਟ ਆ, ਉਸ ਤੋਂ ਅੱਗੇ ਫਿਰ ਵੈਬਸਾਈਟ ਆਵੇਗੀ। ਫਿਰ ਰਜਿਸਟਰਡ ਲੌਗਇਨ ਤੇ ਤੁਸੀਂ ਜਾਣਾ ਆ। ਇੱਥੇ ਦੇਖੋ, ਆ ਵੇਖੋ ਰਜਿਸਟਰ ਲੌਗਇਨ, ਇਸ ਤੇ ਜਿਹੜਾ ਕਲਿੱਕ ਕਰਨਾ ਆ। ਜਦੋਂ ਇੱਥੇ ਕਲਿੱਕ ਕਰੋਗੇ, ਤੁਸੀਂ ਇੱਥੇ ਆਪਣਾ ਅਕਾਊਂਟ ਬਣਾ ਲੈਣਾ ਆ। ਨੀਚੇ ਇੱਥੇ ਲਿਖਿਆ ਆਊਗਾ "Click here to sign up", ਠੀਕ ਹੈ ਜੀ, ਇਹਦੇ ਤੇ ਤੁਸੀਂ ਕਲਿੱਕ ਕਰ ਦੇਣਾ ਆ ਤੇ ਤੁਹਾਡਾ ਜਿਹੜਾ ਤੁਸੀਂ ਆਪਦਾ ਆਈਡੀ ਪਾਸਵਰਡ ਜਿਹੜਾ ਤੁਹਾਨੂੰ ਮਿਲ ਜਾਵੇਗਾ। ਠੀਕ ਹੈ, ਇੱਥੇ ਨਾਮ ਵਗੈਰਾ ਭਰ ਕੇ, ਕੈਪਚਾ ਕਲੀਅਰ ਕਰਕੇ, ਸਾਰਾ ਈਮੇਲ ਵਗੈਰਾ ਨੰਬਰ ਭਰ ਕੇ ਨਾ ਤੁਹਾਡਾ ਜਿਹੜਾ ਅਕਾਊਂਟ ਉਹ ਬਣ ਜਾਵੇਗਾ ਤੇ ਪਾਸਵਰਡ ਤੁਸੀਂ ਯਾਦ ਰੱਖਣਾ ਹੈ ਕਿਉਂਕਿ ਇਹਨੂੰ ਲੌਗਇਨ ਕਰਨਾ ਹੈ। ਦੁਬਾਰਾ ਫਿਰ ਤੁਸੀਂ ਇੱਥੇ ਇਹਨੂੰ ਲੌਗਇਨ ਕਰਨਾ ਹੈ, ਤੁਹਾਨੂੰ ਪਾਸਵਰਡ ਮਿਲ ਜਾਵੇਗਾ। ਠੀਕ ਹੈ ਜੀ, ਤੇ ਤੁਸੀਂ ਨੰਬਰ ਭਰ ਕੇ ਆਪਦਾ ਨੀਚੇ ਕੈਪਚਾ ਜਿਹੜਾ ਹੈ ਉਹਨੂੰ ਕਲੀਅਰ ਕਰਕੇ ਲੌਗਇਨ ਕਰ ਦੇਣਾ ਆ। ਠੀਕ ਹੈ, ਫਿਰ ਜਿਹੜਾ ਇਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਆ, ਉਹ ਓਪਨ ਹੋ ਜਾਵੇਗੀ। ਉਸ ਤੋਂ ਬਾਅਦ ਕੀ ਹੈ, ਇੱਧਰ ਸਾਈਡ ਤੇ ਇੱਧਰ ਦੇਖੀ ਚੱਲੋ, ਲੌਗੇਜ ਪੈਨਸ਼ਨ ਗ੍ਰੀਵੈਂਸ, ਇਹਦੇ ਤੇ ਜਾਣਾ ਆ, ਜਿਹੜੀ ਤਿੰਨ ਨੰਬਰ ਵਾਲੀ ਆਪਸ਼ਨ ਆ। ਉਸ ਤੋਂ ਬਾਅਦ ਨੀਚੇ ਆ ਕੇ I agree ਤੇ ਕਲਿੱਕ ਕਰ ਦੇਣਾ ਆ। ਫਿਰ ਉਸ ਤੋਂ ਬਾਅਦ ਕੀ ਹੈ, ਫਿਰ ਅਗਲੀ ਜਿਹੜੀ ਸਾਈਟ ਓਪਨ ਹੋ ਜਾਵੇਗੀ। ਨੀਚੇ ਜਿਹੜਾ ਮੋਰ ਲਿਖਿਆ ਆ ਰਿਹਾ ਆ, ਇਸ ਦੇ ਉੱਪਰ ਤੁਸੀਂ ਜਿਹੜਾ ਟੱਚ ਕਰਨਾ ਆ ਤੇ ਫਿਰ ਜਿਹੜੀ ਆਪਸ਼ਨ ਤੁਹਾਨੂੰ ਦੱਸਦੇ ਆ, ਇੱਥੇ ਆਊਗੀ ਆਪਸ਼ਨ।
ਆ ਦੇਖੋ ਰੂਰਲ ਡਿਵੈਲਪਮੈਂਟ, ਠੀਕ ਹੈ ਜੀ, ਇੱਥੇ ਕਲਿੱਕ ਕਰ ਦੇਣਾ ਆ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਇੱਥੇ ਫਿਰ ਤੁਹਾਨੂੰ ਕੈਟਾਗਰੀ ਪੁੱਛੀ ਜਾਵੇਗੀ। ਤੁਸੀਂ ਇੱਥੇ ਜਿਹੜੀ ਕੈਟਾਗਰੀ ਤੁਹਾਨੂੰ ਦੱਸਦੇ ਆ ਕਿਹੜੀ ਭਰਨੀ ਆ, Pradhan Mantri Awas Yojana ਵਾਲੀ, ਠੀਕ ਹੈ ਜੀ। ਫਿਰ ਨੀਚੇ ਸਿਲੈਕਟ ਕੈਟਾਗਰੀ ਇੱਥੇ ਭਰ ਦੇਣਾ ਆ ਫॉर ਨਿਊ ਹਾਊਸ, ਪਹਿਲੇ ਵਾਲੀ ਰਿਕੁਐਸਟ ਫॉर ਨਿਊ ਹਾਊਸ, ਇਹ ਵਾਲੀ ਤੁਸੀਂ ਭਰ ਦੇਣੀ ਹੈ ਕੈਟਾਗਰੀ, ਠੀਕ ਹੈ ਜੀ। ਦੁਬਾਰਾ ਫਿਰ ਦੇਖ ਲਓ, ਪਹਿਲੇ ਨੰਬਰ ਵਾਲੀ ਜਿਹੜੀ ਆਪਸ਼ਨ ਆ ਉਸ ਤੇ ਕਲਿੱਕ ਕਰਕੇ ਫਿਰ ਦੁਬਾਰਾ ਜਿਹੜਾ ਆ, ਆਹ ਦੇਖੋ ਤੀਸਰੇ ਬੰਨੇ ਲੈਵਲ ਕੈਟਾਗਰੀ ਆ ਜੂਗੀ, ਇੱਥੇ ਭਰ ਲੈਣਾ ਆ negligence of request for new, ਇਹ ਵਾਲੀ ਭਰ ਲੈਣੀ ਆ। ਉਸ ਤੋਂ ਬਾਅਦ ਕੀ ਹੈ, ਨੀਚੇ ਤੁਸੀਂ ਇੱਕ ਜਿਹੜੀ ਇਹਨਾਂ ਦੇ ਆਪਾਂ ਬਾਈਟ ਲਿਖਣੀ ਆ, ਕੁਛ ਲਿਖ ਕੇ ਇਹਨਾਂ ਨੂੰ ਆਪਾਂ ਦੱਸਣਾ ਆ, ਉਹ ਤੁਹਾਨੂੰ ਮੈਂ ਦੱਸਦਾ ਆ, ਮੇਰੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਚੈੱਕ ਕਰ ਲਿਓ, ਮੈਂ ਉਹ ਤੁਹਾਨੂੰ ਉੱਪਰ ਲਿਖ ਦੇਵਾਂਗਾ, ਉਹਨੂੰ ਕਾਪੀ ਕਰ ਲਿਓ, ਠੀਕ ਹੈ ਤੁਸੀਂ, ਤੇ ਫਿਰ ਉਹ ਜਿਹੜਾ ਉੱਥੇ ਪੇਸਟ ਕਰ ਦਿਓ। ਉਸ ਦੇ ਨੀਚੇ ਕੀ ਹੈ, ਜਿਹੜੇ ਤੁਹਾਨੂੰ ਡਾਕੂਮੈਂਟ ਦੱਸੇ ਆ, Aadhaar card, PAN card, bank account, I T R ਤੇ ਜਿਹੜਾ ਜਗ੍ਹਾ ਦਾ ਜਿਹੜਾ ਜਗ੍ਹਾ ਪਹਿਲੀ ਵਾਰੀ ਲੈਣੀ ਉਸ ਦਾ ਐਫੀਡੇਵਿਟ ਜਿਹੜਾ ਹੋਊਗਾ, ਉਹਦੀ ਪੀ ਡੀ ਐਫ ਫਾਈਲ ਬਣਾ ਕੇ ਤੁਸੀਂ ਅਪਲੋਡ ਕਰਨੀ ਹੈ, ਠੀਕ ਹੈ। ਜਿਹੜੀ ਪੀ ਡੀ ਐਫ ਫਾਈਲ ਬਣੀ ਹੋਊਗੀ ਉਹਨੂੰ ਚੂਜ਼ ਫਾਈਲ ਤੇ ਜਾ ਕੇ ਤੁਸੀਂ ਇਹਨੂੰ ਅਪਲੋਡ ਕਰ ਦੇਣਾ ਹੈ। ਫਿਰ ਨੀਚੇ ਕੀ ਹੈ, ਜਿਹੜਾ ਨੈਕਸਟ ਦੀ ਆਪਸ਼ਨ ਆ ਗਈ ਹੈ, ਨੈਕਸਟ ਤੇ ਜਾ ਕੇ ਜਿਹੜਾ ਤੁਸੀਂ ਇਹਨੂੰ ਨਾ ਕਲਿੱਕ ਕਰ ਦੇਣਾ। ਆ ਜਿਹੜੀ ਫਾਈਲ ਉੱਪਰ ਤੁਹਾਨੂੰ ਦੱਸਿਆ, ਇਹਦੇ ਤੋਂ ਤੁਸੀਂ ਜਿਹੜੀ ਆ ਤੁਹਾਨੂੰ ਮੀਡੀਆ ਦੀ ਆਪਸ਼ਨ ਆਵੇਗੀ, ਉਹ ਪੀ ਡੀ ਐਫ ਫਾਈਲ ਬਣਾਈ ਹੋਈ ਉਹ ਤੁਸੀਂ ਅਪਲੋਡ ਕਰਕੇ ਨੈਕਸਟ ਤੇ ਕਰ ਦੇਣਾ ਆ, ਠੀਕ ਹੈ ਜੀ। ਜਦੋਂ ਤੁਸੀਂ ਇਸ ਨੂੰ ਨੈਕਸਟ ਤੇ ਕਲਿੱਕ ਕਰੋਗੇ ਫਿਰ ਗਾਂਹ ਇੱਕ ਹੋਰ ਜਿਹੜੀ ਸਾਈਟ ਓਪਨ ਹੋ ਜਾਵੇਗੀ। ਫਿਰ ਕੀ ਹੈ, ਤੁਸੀਂ ਇੱਥੇ ਆਪਣਾ ਜਿਹੜਾ ਆ ਨਾਮ ਵਗੈਰਾ ਭਰ ਕੇ ਸਾਰਾ ਜਿਹੜਾ ਕੋਡ ਪਾਸਵਰਡ ਤੁਹਾਨੂੰ ਜਿਹੜਾ ਪਹਿਲਾਂ ਮਿਲਿਆ ਸੀਗਾ ਉਹ ਸਾਰਾ ਭਰ ਕੇ ਨਾ ਤੁਸੀਂ ਇੱਥੇ ਕੀ ਹੈ ਇਸ ਨੂੰ ਜਿਹੜਾ ਸਬਮਿਟ ਕਰ ਦੇਣਾ ਹੈ ਜਿਹੜਾ, ਠੀਕ ਹੈ ਜੀ। ਇੱਥੇ ਸਾਈਡ ਤੇ ਜਿਹੜਾ ਆਹ ਕੈਪਚਾ ਕੋਡ ਆ ਇਹਨੂੰ ਭਰਨਾ ਆ, ਕੋਈ ਹੋਰ ਨਾ ਕੋਡ ਭਰੀ ਜਾਇਓ। ਜਿਹੜਾ ਸਾਈਡ ਤੇ ਉਹ ਲਿਖਿਆ A O U B S C ਉਹ ਲਿਖਿਆ, ਉਹਨੂੰ ਭਰ ਕੇ ਮਤਲਬ ਉਹਨੂੰ ਓਕੇ ਕਰ ਦੇਣਾ ਹੈ। ਫਿਰ ਪਲੀਜ਼ ਵੇਟ ਆ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਹ ਰਜਿਸਟ੍ਰੇਸ਼ਨ ਨੰਬਰ ਹੈ ਨਾ, ਇਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲੈਣਾ ਹੈ, ਕਿਉਂਕਿ ਗਾਂਹ ਤੁਹਾਡੇ ਇਹ ਕੰਮ ਆਵੇਗਾ। ਜੇ ਤੁਹਾਨੂੰ ਇਹਦਾ ਸਕਰੀਨਸ਼ਾਟ ਲੈ ਲਓਗੇ ਤੇ ਬੜਾ ਵਧੀਆ, ਨਹੀਂ ਤੇ ਤੁਹਾਨੂੰ ਕੀ ਹੈ ਇੱਥੇ ਇੱਕ ਹੋਰ ਸਾਈਡ ਤੇ ਜਿਹੜਾ ਆਹ ਰਜਿਸਟ੍ਰੇਸ਼ਨ ਦਾ ਸਾਰੀ ਤੁਹਾਨੂੰ ਇਹਦੀ ਡਿਟੇਲ ਮਿਲ ਜਾਵੇਗੀ A to Z। ਤੁਸੀਂ ਇਹਨੂੰ ਕੀ ਹੈ ਜਾਂ ਪ੍ਰਿੰਟ ਕਢਾ ਕੇ ਰੱਖ ਲੈਣਾ ਹੈ ਜਾਂ ਡਾਊਨਲੋਡ ਕਰਕੇ ਇਹਨੂੰ ਰੱਖ ਲੈਣਾ ਆ। ਫਿਰ ਕੀ ਹੈ, ਇਸ ਤੋਂ ਬਾਅਦ ਕੀ ਹੈ, ਫਿਰ ਆਪਾਂ ਇਹ ਜਿਹੜਾ ਤੁਹਾਡਾ ਡਾਟਾ ਆ ਇਸ ਨੂੰ ਕੁਛ ਟਾਈਮ ਬਾਅਦ ਜਿਹੜਾ ਇਸ ਨੂੰ ਆਪਾਂ ਫਿਰ ਇੱਕ ਜਿਹੜੀ ਮੈਂ ਤੁਹਾਨੂੰ ਵੈਬਸਾਈਟ ਦੱਸਾਂਗਾ ਉਹਦੇ 'ਤੇ ਜਾ ਕੇ ਸਰਚ ਕਰਾਂਗੇ, ਫਿਰ ਆਪਣਾ ਜਿਹੜਾ ਨਾਮ ਉਹਦੇ ਵਿੱਚ ਸ਼ੋਅ ਹੋ ਜਾਵੇਗਾ। ਜਦੋਂ ਆਪਣਾ ਨਾਮ ਸ਼ੋਅ ਹੋ ਜਾਵੇਗਾ ਉਸ ਤੋਂ ਬਾਅਦ ਕੀ ਹੈ, ਉਹ ਸਾਰੀ ਵੈਰੀਫਿਕੇਸ਼ਨ ਕਰਨ ਆਉਣਗੇ। ਵੈਰੀਫਿਕੇਸ਼ਨ ਤੋਂ ਬਾਅਦ ਕੀ ਹੈ, ਤੁਹਾਨੂੰ ਜਿਹੜਾ ਉਹ ਲੋਨ ਮਿਲ ਜਾਵੇਗਾ। ਵੀਡੀਓ ਚੰਗੀ ਲੱਗੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਪੇਜ ਨੂੰ ਕਰ ਲਿਓ ਫੋਲੋ।